ਹਾਂਜੀ ਸਰ, ਕੀ ਜਾਣਕਾਰੀ, ਇੱਕ ਸੰਸਕਾਰ ਕਰਕੇ ਜਾ ਰਹੇ ਹੋ, ਕੀ ਕਹਿਣਾ ਚਾਹੋਗੇ?
ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਨੂੰ ਡੈੱਡ ਬੋਡੀ ਮਾਹਲਾ ਖੁਰਦ ਤੋਂ ਦਰਖਤ ਨਾਲ ਲਟਕਦੀ ਹੋਈ ਮਿਲੀ ਸੀ, ਜਿਹੜੇ ਕਿ ਸਾਡੇ ਸਮਾਜ ਸੇਵਾ ਸੁਸਾਇਟੀ ਦੇ ਸੇਵਾਦਾਰ ਜਿੰਨੇ ਸੀਗੇ, ਉਹ ਜਾ ਕੇ ਅੱਜ ਤੋਂ 72 ਘੰਟੇ ਪਹਿਲਾਂ 25 ਤਰੀਕ ਨੂੰ ਮਿਲੀ ਸੀ। ਉਹ ਉੱਥੋਂ ਦਰਖਤ ਤੋਂ ਬੜੀ ਮਾੜੀ ਹਾਲਤ ਦੇ ਵਿੱਚ ਸੀ, ਕਿਉਂਕਿ ਉਹਦੇ ਸੁੰਡ ਕੀੜੇ ਚੱਲੇ ਹੋਏ ਸੀਗੇ, ਉਹ ਲਾਹ ਕੇ ਲਿਆਏ ਸੀ। ਉਸ ਤੋਂ ਬਾਅਦ ਇਹ ਮੁਰਚਰੀ ਦੇ ਵਿੱਚ ਰੱਖੀ ਗਈ 72 ਘੰਟੇ ਲਈ, 72 ਘੰਟੇ ਲਈ ਰੱਖੀ ਗਈ, ਇਹਦਾ ਵਾਰਸ ਕੋਈ ਨਹੀਂ ਮਿਲਿਆ। ਤੇ ਅੱਜ ਸਮਾਜ ਸੇਵਾ ਸੁਸਾਇਟੀ ਰਿਸੜ ਮੋਗਾ ਵੱਲੋਂ ਇਹਦਾ ਅਸੀਂ ਅੰਤਮ ਸੰਸਕਾਰ ਕਰਕੇ ਚੱਲੇ ਆਂ। ਰਾਣਾ ਸੂਦ ਜੀ ਸਾਡੇ ਨਾਲ ਆ, ਜਿਹੜੇ ਕਿ ਸਾਨੂੰ ਲੱਕੜ ਦੀ ਸੇਵਾ ਦਿੰਦੇ ਹੁੰਦੇ ਆ, ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਆ। ਬਾਕੀ ਸਮਾਜ ਸੇਵਾ ਸੁਸਾਇਟੀ ਦੇ ਜਿਹੜੇ ਮੈਂਬਰ ਆ ਸਾਡੇ, ਪਰ ਸੇਵਾਦਾਰ ਆ, ਉਹ ਸਾਰੇ ਮਤਲਬ ਵੱਧ ਚੜ੍ਹ ਕੇ ਸੇਵਾ ਕਰਦੇ ਆ। ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਕਿ ਜਿਹੜੇ ਕਿ ਬੱਚੇ ਸਾਡੇ ਸੇਵਾ ਕਰਦੇ ਆ। ਔਰ ਅਸੀਂ ਸੰਗਤ ਨੂੰ ਅਪੀਲ ਕਰਦੇ ਆ ਵੀ ਜਿਹੜੀ ਇਹੋ ਜਿਹੀ ਵੀਡੀਓ ਹੁੰਦੀ ਸਾਡੀ ਸ਼ੇਅਰ ਕਰ ਦਿਆ ਕਰੋ। ਕਿਉਂ? ਕਿਉਂਕਿ ਜੇ ਇਹਦੇ ਵਾਰਸਾਂ ਤੱਕ ਮਿਲ ਜੇ, ਪਹੁੰਚ ਕਰ ਲੇ, ਤੇ ਸਾਡੇ ਕੋਲੋਂ ਇਹਨਾਂ ਦੀਆਂ ਅਸਥੀਆਂ ਲਿਜਾ ਸਕਦਾ ਬੰਦਾ, ਕਿਉਂਕਿ ਇਹਦੀ ਸ਼ਕਲ ਦਿਖਾਉਣ ਦੇ ਕਾਬਲ ਨਹੀਂ ਸੀ। ਇਹਦੀਆਂ ਕੱਪੜਿਆਂ ਦੀ ਕੋਈ ਨਿਸ਼ਾਨੀ ਹੈ, ਉਹ ਦੱਸ ਕੇ ਸਾਡੇ ਕੋਲੋਂ ਇਹਦੇ ਵਾਰਸ ਦੇ ਇਹਦੇ ਲਿਜਾ ਸਕਦੀਆਂ ਅਸਥੀਆਂ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।